ਭਾਜੀ 7 ਕੁ ਵਜੇ ਮਤਲਬ ਕਿ ਧਾਰਾਂ ਧੁਰਾਂ ਕੱਢ ਕੇ ਤੇ ਡੰਗਰ ਅੰਦਰ ਪੱਠੇ ਪਾ ਕੇ ਬੰਨ੍ਹ ਕੇ ਘਰ ਨਾਲ ਹੀ ਘਰ ਆ ਪਿੱਛੇ ਚੱਲ ਗਏ। ਤੇ 10 ਕੁ ਵਜੇ ਮਤਲਬ ਗੁਆਂਢੀਆਂ ਦਾ ਫੋਨ ਆਇਆ ਵੀ ਅੰਦਰੋਂ ਬਹੁਤ ਜ਼ਿਆਦਾ ਧੂੰਆਂ ਨਿਕਲਣ ਡਿਆ ਤੇ ਪਤਾ ਨਹੀਂ ਲੱਗਾ ਵੀ ਕਿੱਦਾਂ ਅੱਗ ਲੱਗ ਗਈ ਤੇ ਜਿਹੜੇ 8 ਤੋਂ 10 ਡੰਗਰ ਨੇ ਉਹ ਮਰ ਗਏ।
ਤੇ ਕਿੰਨੇ ਦੁਧਾਰੂ ਕਿੰਨੇ ਸਨ ਇਹਦੇ ਵਿੱਚ?
ਦੁਧਾਰੂ ਇਹਨਾਂ 'ਚ 4 ਡੰਗਰ ਦੁਧਾਰੂ ਤੇ ਬਾਕੀ 7-7 ਮਹੀਨੇ ਦੇ ਗੱਭਣ।
ਕਾਰਨ ਦਾ ਪਤਾ ਲੱਗਾ?
ਨਹੀਂ, ਕਾਰਨ ਦਾ ਨਹੀਂ ਪਤਾ ਲੱਗਾ ਜੀ ਕੀ ਹੋਇਆ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੇ ਬਹੁਤ ਜ਼ਿਆਦਾ ਜੀ।
ਜਿੱਥੇ ਬੇਜ਼ਬਾਨੇ ਗਏ ਤੁਹਾਡਾ ਵੀ ਸੀ, ਕਿਉਂਕਿ ਪੁੱਤਾਂ ਵਾਂਗ ਆਪਾਂ ਜਿਹੜੇ ਪਸ਼ੂ ਰੱਖਦੇ ਹਾਂ।
ਹਾਂਜੀ, ਤੁਹਾਨੂੰ ਪਤਾ ਹੀ ਆਪਾਂ ਸਾਰੇ ਜ਼ਿਮੀਂਦਾਰਾਂ ਨੂੰ ਵੀ ਆਪਣਾ ਡੰਗਰਾਂ ਦੇ ਸਿਰ 'ਤੇ ਹੀ ਹੁੰਦਾ ਜੀ, ਇਹੋ ਹੀ ਇੱਕ ਆਪਣਾ ਰੁਜ਼ਗਾਰ ਵਾ, ਇਹਦੇ ਸਿਰ 'ਤੇ ਆਪਣਾ ਸਰਕਲ ਚੱਲਦਾ ਜੀ।
ਆਏ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਕੋਈ?
ਨਹੀਂ, ਹਾਲੇ ਤੱਕ ਤੇ ਨਹੀਂ ਕੋਈ ਪਹੁੰਚਿਆ।
ਦੱਸਿਆ ਕਿਸੇ ਦੱਸਿਆ ਕਿਸੇ ਨੇ?
ਹਾਂਜੀ, ਫੋਨ ਕੀਤਾ, ਉੱਦਾਂ ਹੋਈ ਮੁਲਾਜ਼ਮ ਨਾਲ ਗੱਲ, ਆਉਂਦੇ ਆਉਂਦੇ।
ਸਭ ਤੋਂ ਜਿਹੜੀ ਦੁੱਖ ਵਾਲੀ ਗੱਲ ਹੈ ਕਿ ਇਹ ਪਿੰਡ ਹੜ੍ਹ ਦੇ ਪ੍ਰਭਾਵ ਹੇਠ ਵੀ ਆਇਆ, ਹੜ੍ਹ ਨਾਲ ਵੀ ਇੱਥੇ ਕਾਫੀ ਨੁਕਸਾਨ ਹੋਇਆ ਸੀ ਤੁਹਾਡਾ ਜਦੋਂ ਪਿਛਲੇ ਮਹੀਨੇ
ਹਾਂਜੀ, ਜਦੋਂ ਪਾਣੀ ਆਇਆ ਜੀ ਸਾਡੀ ਫਸਲ ਹਾਂਜੀ ਬਿਲਕੁਲ ਹੀ ਨਸ਼ਟ ਹੋ ਗਈ, ਹਾਲੇ ਤੱਕ ਉਹਦਾ ਵੀ ਕੁਛ ਨਹੀਂ ਮਿਲਿਆ ਤੇ ਆਪਾਂ ਤਾਂ ਹਾਲੇ ਉਹਦੇ ਨਹੀਂ ਉੱਠੇ ਕਿ ਇਹ ਹੋਰ ਜ਼ਿਆਦਾ ਵੱਡਾ ਹੋ ਗਿਆ, ਨੁਕਸਾਨ ਬਹੁਤ ਜ਼ਿਆਦਾ ਭਾਰੀ ਹੋ ਗਿਆ। ਬਾਕੀ ਜੇ ਕੋਈ ਵੀਰ ਚਾਹੁੰਦਾ ਹੋਵੇ ਤੇ ਆਪਣਾ ਆਣ ਕੇ ਵੇਖ ਸਕਦਾ, ਕਿਉਂਕਿ ਪਹਿਲਾਂ ਫਸਲ ਵੀ ਜਿਹੜੀ ਆ ਉਹ ਵੀ ਇੱਕਦਮ ਬਰਬਾਦ ਹੋ ਗਈ ਸੀ।
ਪਰ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਭਾਜੀ ਤੁਸੀਂ ਕੋਈ 14 ਤੋਂ 16 ਲੱਖ ਦਾ ਮੰਨ ਕੇ ਚੱਲੋ ਜੀ, ਕਿਉਂਕਿ ਪਹਿਲਾਂ ਫਸਲ ਦਾ ਵੀ ਬਹੁਤ ਹੋਇਆ, ਹੁਣ ਆਹ ਡੰਗਰਾਂ ਦਾ ਜਾਂ 14 ਤੋਂ 16 ਲੱਖ ਦਾ ਇਹੀ ਨੁਕਸਾਨ।
ਠੀਕ ਹੈ।
ਦੋ ਮੱਝਾਂ ਜਿਹੜੀਆਂ ਹੁਣ ਹੀ ਕੁਝ ਸਮਾਂ ਪਹਿਲਾਂ ਜਿਹੜੀਆਂ 4.5 ਲੱਖ ਦੀਆਂ ਲਿਆਂਦੀਆਂ ਸੀ ਤੇ ਦੁੱਧ ਦਾ ਹਾਂਜੀ ਕੁਛ ਵਾ ਤੋਂ ਮਹੀਨਾ ਕੀ ਹੋਇਆ ਜੀ ਹਾਲੇ।
ਇੱਥੇ ਕੁਛ ਦਿਨ ਮੈਂ ਦੇਖਣਾ ਬੱਕਰਾ ਵੀ ਆ, ਡੋਗੀ ਵੀ ਆ, ਛੋਟੇ ਹੋਰ ਵੀ ਛੋਟੀਆਂ ਝੋਟੀਆਂ ਵੀ ਸੀ ਤੁਹਾਡੇ ਕੋਲ ਜਿਹੜੀਆਂ।
ਹਾਂਜੀ, ਬੱਕਰਾ ਵੀ ਆ, ਹਾਂਜੀ ਡੋਗੀ ਵੀ ਆ, ਝੋਟੀ ਹਾਂਜੀ, ਤੇ ਬੱਕਰੇ ਵੀ ਪਾਲਿਆ ਸੀ। ਹਾਂਜੀ, ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਜੀ।
ਸਰਕਾਰ ਕੋਲੋਂ?
ਸਰਕਾਰ ਕੋਲ ਇਹੋ ਹੀ ਜੀ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ, ਤੁਹਾਨੂੰ ਪਤਾ ਅੱਗੇ ਕਿਸਾਨੀ ਤਾਂ ਅੱਗੇ ਠਾਹ ਨੂੰ ਜਾਣ ਡਈ ਆ, ਤੇ ਆਪਾਂ ਕੋਈ ਨਾ ਕੁਝ ਕਰੀਏ, ਨਾਲ ਸਹਾਇਤਾ ਮਾਲੀ ਸਹਾਇਤਾ ਕਰੀਏ।
ਅਸੀਂ ਪੱਠੇ ਪੁੱਠੇ ਪਾ ਕੇ 7 ਵਜੇ ਨਾਲ ਆਪਣੇ ਘਰ ਅੰਦਰ ਚਲੇ ਗਏ ਹਾਂ।
ਕਿੰਨੀ ਕੁ ਦੂਰ ਆ ਛੱਡ ਤੋਂ ਘਰ?
ਇੱਥੋਂ ਕੋਈ 100 ਕੁ ਮੀਟਰ ਦੀ ਦੂਰੀ ਹੈ, ਨਾਲ ਹੀ ਬੈਕ ਸਾਈਡ ਤੇ ਘਰ ਹੈ ਸਾਡਾ।
ਅੱਛਾ, ਨਾਲ ਘਰ।
ਤੇ ਹਾਂਜੀ, ਤੇ ਸਾਨੂੰ ਅੱਗ ਦਾ ਕਾਰਨ ਦਾ ਕੋਈ ਪਤਾ ਨਹੀਂ ਚੱਲਿਆ। ਸਾਨੂੰ ਗੁਆਂਢੀ ਨੇ ਫੋਨ ਕੀਤਾ ਵੀ ਤੁਹਾਡੀ ਹਵੇਲੀ ਚੋਂ ਧੂੰਆਂ ਬਹੁਤ ਜ਼ਿਆਦਾ ਨਿਕਲਣ ਡਿਆ। ਜਦੋਂ ਅਸੀਂ ਆਣ ਕੇ ਵੇਖਿਆ ਤੇ ਧੂੰਆਂ ਬਹੁਤ ਜ਼ਿਆਦਾ ਸੀ, ਡੰਗਰ ਜਿਹੜੇ ਸੀ ਉਹ ਸਾਰੇ ਹੀ ਮਰ ਚੁੱਕੇ ਸੀ ਤੇ ਸਾਰੇ ਡੰਗਰਾਂ ਦੀ ਮੌਤ ਹੋ ਚੁੱਕੀ ਸੀ ਤੇ ਅੱਗ ਬਹੁਤ ਜ਼ਿਆਦਾ ਸੀ ਉਸ ਟਾਈਮ।
ਤੁਹਾਡੇ ਆਉਂਦਿਆਂ ਨੂੰ ਡੰਗਰ ਸਾਰਿਆਂ ਦੀ ਮੌਤ ਹੋ ਗਈ, ਡੋਗੀ ਦੀ ਵੀ ਮੌਤ ਹੋ ਗਈ।
ਡੋਗੀ ਦੀ ਮੌਤ ਹੋ ਗਈ, ਇੱਕ ਬੱਕਰਾ ਨਿੱਕਾ ਜਿਹਾ ਲੇਲਾ, ਉਹਦੀ ਵੀ ਮੌਤ ਹੋ ਚੁੱਕੀ ਸੀ। ਤੇ ਕਿਉਂਕਿ ਅਸੀਂ ਅੱਗੇ ਬਹੁਤ ਪਛੜੇ ਹੋਏ ਹਾਂ, ਸਾਡੇ ਹੜ੍ਹ ਦੇ ਬਹੁਤ ਮਾਰ ਵੱਜੀ ਆ, ਫਸਲਵਾੜੀ ਦਾ ਬਿਲਕੁਲ ਨੁਕਸਾਨ ਹੋ ਚੁੱਕਾ ਸੀ। ਇੱਕ ਦੁੱਧ ਦੇ ਸਿਰ ਤੋਂ ਆਪਣਾ ਖਰਚਾ ਚਲਾਉਣ ਡੇ ਹਾਂ, ਗੁਜ਼ਾਰਾ ਵਜ਼ਾਰਾ ਚੱਲਣ ਡਿਆ ਸੀ, ਪਰ ਹੁਣ ਇਹ ਵੀ ਨੁਕਸਾਨ ਹੋ ਗਿਆ। ਹੁਣ ਸਾਨੂੰ ਕੋਈ ਆਸ ਨਹੀਂ ਆ ਕਿ ਅਸੀਂ ਕਿਸ ਤਰ੍ਹਾਂ ਆਪਣੇ ਘਰ ਦਾ ਅਗਲਾ ਖਰਚਾ ਤੋਰਨਾ ਆ। ਤੇ ਇਹ ਕਰਕੇ ਜੇ ਕੋਈ ਵੀਰ ਚਾਹੁੰਦਾ ਸਾਡੀ ਮਦਦ ਵਾਸਤੇ ਤਾਂ ਅਸੀਂ ਜ਼ਰੂਰ ਉਹਦੀ ਘੜੀ ਬੇਨਤੀ ਕਰਾਂਗੇ ਵੀ ਸਾਡੀ ਮਦਦ ਕੀਤੀ ਜਾਏ।
ਜਿਹੜੇ ਹੁਣ ਆਪਾਂ ਪਸ਼ੂ ਲਏ ਸੀ ਵਿਆਜੀ ਤੌਰ ਤੇ?
ਹਾਂਜੀ, ਇਹ ਪੈਸੇ, ਹਾਂਜੀ, ਇਹ ਪੈਸਿਆਂ ਦੇ ਫੜ ਕਮੇਟੀ ਕਮੂਟੀ ਪਾ ਕੇ ਚੁੱਕ ਕੇ ਪੈਸਿਆਂ ਦੀ ਜਿਹੜੇ ਅਸੀਂ ਪਸ਼ੂ ਲਏ ਸੀ, ਦੋ ਮੱਝਾਂ ਲਈਆਂ ਸੀ ਹੁਣ, ਤੇ ਉਹ ਵੀ ਵਿੱਚ ਜਿਹੜੀਆਂ ਨੇ ਉਹ ਵੀ ਚੱਲ ਵਸੀਆਂ, ਕੋਈ ਡੰਗਰ ਬਚਿਆ ਹੀ ਨਹੀਂ ਜੀ ਮਗਰ ਸਾਡੇ ਕੋਲ।
ਅੱਛਾ, ਇੱਕ ਵੀ ਡੰਗਰ ਨਹੀਂ ਬਚਿਆ?
ਨਹੀਂ, ਇੱਕ ਨਹੀਂ ਡੰਗਰ ਹੀ ਬਚਿਆ ਜੀ।
ਕੋਈ ਕੱਟੀ ਵੱਛੀ ਵੀ ਨਹੀਂ ਬਚੀ?
ਹਾਂਜੀ, ਇੱਕ ਨਿੱਕੀ ਜਿਹੀ ਕੱਟੀ ਬਚੀ ਹੈ, ਕੋਈ ਰੱਬ ਵੱਲੋਂ ਕੋਈ ਚੱਕਰ, ਉਹ ਵੀ ਮਹੀਨੇ ਦੂੰ ਜੀ, ਜਿੱਦਾਂ ਛੋਟਾ ਬੱਚਾ ਪਤਾ ਨਹੀਂ ਕਿੱਦਾਂ ਬਚ ਗਿਆ, ਰੱਬ ਜਾਣਦਾ ਉਹ ਵੀ ਜਾਣਦਾ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਕੋਈ 13 ਤੋਂ 14 ਲੱਖ ਰੁਪਏ ਦਾ ਹੋ ਚੁੱਕਾ ਜੀ। ਡੰਗਰ ਸਾਰੇ ਹੀ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਦੁੱਧ ਵਾਲੇ ਡੰਗਰ ਜਿਹੜੇ ਆ ਮਹਿੰਗੇ ਹੀ ਹੁੰਦੇ ਆ, ਕੋਈ 1.5-2 ਲੱਖ ਤੋਂ ਕੋਈ ਵੀ ਡੰਗਰ ਜਿਹੜਾ ਥੱਲੇ ਨਹੀਂ ਮਿਲਦਾ ਅੱਜ ਕੱਲ੍ਹ, ਸਾਰੇ ਜਾਣੀ ਜਾਣ ਹੀ ਨੇ ਇਹ ਗੱਲਾਂ। ਹਾਂਜੀ, ਦੋਹਰਾ ਨੁਕਸਾਨ ਹੋ ਗਿਆ।
ਦੋਹਰਾ ਨੁਕਸਾਨ ਹੋ ਗਿਆ ਇਹ ਤੇ। ਫਸਲ ਤੇਰਾ ਹੋ ਗਿਆ ਜੀ, ਪਹਿਲਾਂ ਇੱਕ ਫਸਲ ਦਾ ਹੋ ਗਿਆ, ਮਰਨ ਤੋਂ ਬਾਅਦ ਇਹ ਹੋ ਗਿਆ, ਹੁਣ ਜਿਹੜੀ ਨਵੀਂ ਚੀਜ਼ ਲਿਆਣੀ ਉਹ ਵੀ ਹੋ
ਹਾਂਜੀ, ਫਸਲ ਦਾ ਹੋ ਗਿਆ ਜੀ। ਫਸਲ ਚਲੋ ਨਵੀਂ ਲੈਣੀ, ਨਵੀਂ ਦੀ ਜੀ ਆਸ ਹੀ ਨਹੀਂ ਜੀ ਹੈਗੀ ਸਾਨੂੰ ਵੀ ਅਸੀਂ ਕਿੱਥੋਂ ਲੈਣੀ ਹੈ ਨਵੀਂ, ਇੰਨੀ ਸਾਡੇ ਕੋਲ ਆਮਦਨ ਨਹੀਂ ਹੈਗੀ। ਇਹਨਾਂ ਦੇ ਸਿਰ ਤੋਂ ਸਾਡਾ ਖਰਚਾ, ਕਿਉਂਕਿ ਇੱਕ ਫਸਲਵਾੜੀ ਦਾ ਹੁੰਦਾ ਥੋੜ੍ਹਾ ਬਹੁਤਾ, ਉਹ ਸਾਡਾ ਨੁਕਸਾਨ ਪਹਿਲਾਂ ਹੀ ਹੋ ਚੁੱਕਾ, ਉਹ ਵੀ ਅਜੇ ਜਿਹੜਾ ਸਾਡਾ ਕੋਈ ਮੁਆਵਜ਼ਾ ਜ਼ਿਆਦਾ ਨਹੀਂ ਪਿਆ, ਕੋਈ ਥੋੜ੍ਹੇ ਬਹੁਤਾ ਹੀ ਪਿਆ, ਨਹੀਂ ਤੇ ਨਹੀਂ ਪਿਆ ਜੀ। ਇਹ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਜੇ ਕੋਈ ਚਾਹੁੰਦਾ ਸਾਡੀ ਮਦਦ, ਜੇ ਹੁਣ ਸਟੈਂਡ ਤੇ ਕਰਨਾ ਚਾਹੁੰਦਾ ਤੇ ਇੱਕ ਦੋ ਚਲੋ ਡੰਗਰ ਦੀ ਸਾਡੀ ਜਾਂ ਮਦਦ ਕੀਤੀ ਜਾਏ ਤੇ ਜੋ ਅਸੀਂ ਆਪਣਾ ਹਾਂਜੀ ਸੰਸਥਾ ਕੋਈ, ਹਾਂਜੀ, ਕੋਈ ਪਸ਼ੂ ਦੀ ਮਦਦ ਕਈ, ਹਾਂਜੀ, ਦਾਨੀ ਸੱਜਣ, ਕਿਉਂਕਿ ਹੜ੍ਹ 'ਚ ਆਣ ਕੇ ਉਹਨਾਂ ਨੇ ਬੜਿਆਂ ਦੀ ਮਦਦਾਂ ਕੀਤੀਆਂ ਜਿੱਥੇ ਜਿੱਥੇ ਰੁੜੇ ਆ, ਤੇ ਜੇ ਕੋਈ ਸਾਡਾ ਵੀ ਹੁਣ ਰੁੜਨ ਤੋਂ ਵੀ ਜ਼ਿਆਦਾ ਹੋ ਗਿਆ ਵੀ ਇੱਕ ਵੀ ਬਚਿਆ ਨਹੀਂ ਹੈ, ਜੇ ਕੋਈ ਚਾਹੇ ਤੇ ਸਾਡੀ ਮਦਦ ਕਰ ਸਕਦਾ ਜੀ, ਅਸੀਂ ਤੇ ਇਹੋ ਬੇਨਤੀ ਕਰਾਂਗੇ।
ਤੁਹਾਡਾ ਕਹਿਣ ਦਾ ਮਤਲਬ ਕਿ ਸਰਕਾਰ ਦੇ ਨਾਲ ਨਾਲ ਕੋਈ ਸੰਸਥਾ, ਸਮਾਜ ਸੇਵੀ ਸੰਸਥਾ ਜਾਂ ਕੋਈ ਦਾਨੀ ਸੱਜਣ,
ਹਾਂਜੀ, ਇਹਨਾਂ ਦਾ ਜੀ 15 ਤੋਂ 16 ਲੱਖ ਦਾ ਤਕਰੀਬਨ ਨੁਕਸਾਨ ਹੋਇਆ। 8 ਤੋਂ 10 ਪਸ਼ੂ ਇਹਨਾਂ ਦੇ ਮਰ ਗਏ ਆ। ਦੋ ਪਸ਼ੂ ਇਹਨਾਂ ਨੇ ਹੁਣ ਹੀ ਖਰੀਦੇ ਸੀਗੇ 4.5 ਲੱਖ ਰੁਪਏ ਦੇ ਕਮੇਟੀ ਚੁੱਕ ਕੇ, ਦੁਧਾਰੂ ਪਸ਼ੂ, ਉਹਦੇ ਤੋਂ ਘਰ ਦਾ ਗੁਜ਼ਾਰਾ ਚੱਲਦਾ ਸੀਗਾ, ਉਹ ਵੀ ਵਿੱਚ ਹੀ ਜਿਹੜੇ ਆ ਮਾਰੇ ਗਏ ਨੇ। ਦੁੱਧ ਤੋਂ ਇਹਨਾਂ ਦਾ ਸਾਰਾ ਗੁਜ਼ਾਰਾ ਚੱਲਦਾ ਸੀ। ਪਹਿਲਾਂ ਸਾਡੇ ਪਿੰਡ 'ਚ ਹੜ੍ਹ ਦੀ ਵੀ ਬਹੁਤ ਜ਼ਿਆਦਾ ਮਾਰ ਪਈ ਸੀ ਤੇ ਹੁਣ ਪਸ਼ੂਆਂ ਤੋਂ ਹੀ ਬੱਚਿਆਂ ਦੀਆਂ ਫੀਸਾਂ ਚਾਹੇ ਹੋਰ ਜਿਹੜੇ ਘਰ ਦੇ ਖਰਚੇ ਚਲਾਉਣ ਵਾਸਤੇ ਇਹਨਾਂ ਬੜਾ ਉਪਰਾਲਾ ਕਰਕੇ ਕਮੇਟੀ ਦੇ ਪਾ ਕੇ ਤੇ ਆਪਣਾ ਕੰਮ ਚਲਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਵੀ ਇਹਨਾਂ ਦਾ ਨੁਕਸਾਨ ਹੋ ਗਿਆ ਜੀ।
ਦਾਨੀ ਸੱਜਣਾਂ ਨੂੰ ਕੋਈ ਅਪੀਲ ਜਾਂ ਸਰਕਾਰ ਨੂੰ ਕੋਈ ਚਾਹੁੰਦੇ ਕੀ?
ਮੈਂ ਸਰ ਵੈਟਰਨਰੀ ਜਿਹੜੇ ਸਾਡੇ ਇੱਥੇ ਪਸ਼ੂ ਹਸਪੀਟਲ ਦੇ ਡਾਕਟਰ ਆਏ ਸੀਗੇ ਤੇ ਆਪਾਂ ਪ੍ਰਸ਼ਾਸਨ ਨਾਲ ਡਾਕਟਰ ਸਾਹਿਬ ਨਾਲ ਗੱਲ ਕੀਤੀ ਆ, ਉਹਨਾਂ ਦੇ ਜੋ ਵੀ ਸੰਭਵ ਹੋਇਆ, ਇਹਨਾਂ ਦੀ ਇੰਸ਼ੋਰੈਂਸ ਹੈ ਨਹੀਂ ਪਸ਼ੂਆਂ ਦੀ ਕੋਈ ਵੀ ਕਿਸੇ ਵੀ ਤਰੀਕੇ ਦੀ, ਤੇ ਜਿੰਨੀ ਵੀ ਅਸੀਂ ਮਦਦ ਕਰਾ ਸਕੇ ਸਰਕਾਰ ਵੱਲੋਂ ਜ਼ਰੂਰ ਕੋਸ਼ਿਸ਼ ਕਰਾਂਗੇ ਵੀ ਹੋ ਜੇ। ਬਾਕੀ ਫਿਰ ਵੀ ਮੈਂ ਦਾਨੀ ਸੱਜਣਾ ਨੂੰ, ਭੈਣ ਭਰਾਵਾਂ ਨੂੰ ਵੀ ਕਹਾਂਗਾ ਵੀ ਜੇ ਕੋਈ ਇਹਨਾਂ ਦੀ ਮਦਦ ਕਰ ਸਕੇ ਤੇ ਇਹਨਾਂ ਨੂੰ ਜ਼ਰੂਰ ਪਸ਼ੂ ਲੈ ਦਿੱਤਾ ਜਾਏ, ਚਾਹੇ ਕਿਸੇ ਤਰੀਕੇ ਇਹਨਾਂ ਦੀ ਮਦਦ ਕੀਤੀ ਜਾਏ।
ਸੱਜਣ ਜਾਂ ਸੰਸਥਾ ਨੂੰ ਅਪੀਲ ਕਰਨਾ ਚਾਹੋਗੇ?
ਹਾਂਜੀ, ਜ਼ਰੂਰ ਜੀ, ਕਿਉਂਕਿ ਦਾਨੀ ਸੱਜਣ ਹੀ ਆ, ਜੇ ਹੁਣ ਇਸ ਟਾਈਮ ਸਾਡੀ ਬਾਂਹ ਫੜ ਸਕਦੇ ਆ ਤੇ ਉਹ ਸਾਡੀ ਫੜਨ, ਜੇ ਕੋਈ ਮਦਦ ਕਰਨਾ ਚਾਹੁੰਦਾ ਤੇ ਸਾਡਾ ਫੋਨ ਨੰਬਰ ਹੈਗਾ 87 ਤੋਂ 78 4008 ਨੰਬਰ ਹੈ ਜੀ, 87 ਤੋਂ 78 4000 0008 ਨੰਬਰ ਹੈ ਜੀ।
ਫਿਰ ਬੋਲ ਦਿਓ।
ਉਹ 'ਤੇ ਕੋਈ ਵੀ ਆਪਣਾ ਦਾਨੀ ਸੱਜਣ ਸਹਿਯੋਗ ਸਾਡਾ ਕਰ ਸਕਦਾ ਜੀ। ਜੇ ਕਿਸੇ ਨੂੰ ਸ਼ੱਕ ਹੈ ਕੋਈ ਵੀਡੀਓ ਪਾ ਦਾਂਗੇ ਜੀ ਜੇ ਕੋਈ।